ਬਲਬੀਰ ਕੌਰ ਜੀ ਮੇਰਾ ਨਾਮ, ਅੰਮ੍ਰਿਤਸਰ ਤੋਂ ਆ ਜੀ। ਅਸੀਂ ਸੀਐਮ ਸਾਹਿਬ ਦੇ ਬਹੁਤ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਯੋਗ ਕਲਾਸਾਂ ਸ਼ੁਰੂ ਕਰਾ ਕੇ ਅੰਮ੍ਰਿਤਸਰ ਵਿੱਚ ਸਾਨੂੰ ਫਿਰ ਤੋਂ ਤੰਦਰੁਸਤ ਕੀਤਾ ਹੈ। ਮੈਨੂੰ ਸਰਵਾਈਕਲ ਦੀ ਬਹੁਤ ਪ੍ਰੋਬਲਮ ਸੀਗੀ, ਜਿਹੜੀ ਸਾਡੇ ਵਾਸਤੇ ਬਹੁਤ ਵੱਡੀ ਦਿੱਕਤ ਸੀ। ਉਹਦੇ ਨਾਲ ਬਿਲਕੁਲ ਮੈਂ ਠੀਕ ਹੋ ਗਈ ਹਾਂ। ਹੋਰ ਛੋਟੀਆਂ-ਮੋਟੀਆਂ ਪ੍ਰੋਬਲਮਸ ਵੀ ਬਿਲਕੁਲ ਸਹੀ ਹੋ ਗਈਆਂ ਨੇ, ਜਿਹਦੇ ਨਾਲ ਅਸੀਂ ਤੁਰਨ ਫਿਰਨ ਲੱਗ ਗਏ ਹਾਂ।
ਜਿਹੜੇ ਆਸਨ ਕਰਾ ਰਹੇ ਨੇ, ਉਹ ਆਸਨਾਂ ਨਾਲ ਸਾਡੀ ਪੂਰੀ ਟੀਮ ਜਿਹੜੀ ਹੈ, ਜਿਹੜੀ ਯੋਗਾ ਕਰਦੀ ਹੈ, ਉਹ ਪੂਰੀ ਐਕਟਿਵ ਹੋ ਗਈ ਹੈ, ਸਵਸਥ ਹੋ ਗਈ ਹੈ, ਉਹ ਬਿਲਕੁਲ ਖੁਸ਼ ਰਹਿੰਦੀ ਹੈ।
ਮੈਨੂੰ ਇਹ ਉਪਰਾਲਾ ਪੰਜਾਬ ਗਵਰਨਮੈਂਟ ਦਾ ਬਹੁਤ ਅੱਛਾ ਲੱਗਾ ਤੇ ਮੈਨੂੰ ਇਹ ਲੱਗਿਆ ਕਿ ਕੋਈ ਸਰਕਾਰ ਪਬਲਿਕ ਦੀ ਹੈਲਥ ਬਾਰੇ ਵੀ ਸੋਚ ਸਕਦੀ ਹੈ, ਕਿ ਸਰਕਾਰ ਇਹ ਦਿਲੀ ਤੌਰ ਤੇ ਚਾਹੁੰਦੀ ਹੈ ਕਿ ਉਹਨਾਂ ਦੇ ਵੋਟਰ ਤੰਦਰੁਸਤ ਹੋਣ। ਜੇ ਉਹ ਤੰਦਰੁਸਤ ਹੋਣਗੇ ਤੇ ਉਹ ਇੱਕ ਅੱਛਾ ਭਵਿੱਖ ਸਿਰਜਣ ਕਰਨਗੇ।
ਯੋਗਾ ਕਰਨ ਦੇ ਨਾਲ ਸਾਡੇ ਸਰੀਰਾਂ ਦੇ ਵਿੱਚ ਇੱਕ ਚੁਸਤੀ ਰਹਿੰਦੀ ਹੈ, ਨਹੀਂ ਤੇ ਪਹਿਲੇ ਸਾਡੇ ਸਰੀਰ ਸਾਰਾ ਦਿਨ ਆਲਸ ਰਹਿੰਦਾ ਸੀ। ਇਹ ਮਨੋਬਲ ਵੀ ਮਜ਼ਬੂਤ ਰਹਿੰਦਾ, ਆਤਮਿਕ ਸ਼ਾਂਤੀ ਵੀ ਮਿਲਦੀ ਹੈ ਤੇ ਸਰੀਰਕ ਚੁਸਤੀ ਵੀ ਮਿਲਦੀ ਹੈ।
ਹਰ ਸ਼ਹਿਰ ਦੇ ਵਿੱਚ ਬਹੁਤ ਸਾਰੇ ਪਾਰਕਾਂ ਦੇ ਵਿੱਚ ਯੋਗਾ ਕੈਂਪ ਲੱਗ ਰਹੇ ਨੇ ਤੇ ਲੋਕੀ ਫਾਇਦਾ ਉਠਾ ਰਹੇ ਨੇ। ਬਹੁਤ ਜ਼ਿਆਦਾ ਵੱਡਾ ਹੁੰਗਾਰਾ ਯੋਗਸ਼ਾਲਾ ਨੂੰ ਮਿਲ ਰਿਹਾ।